ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Culture blog ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਜਿਹੜੀ ਚੀਜ਼ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ ਜੀ, ਇਹ ਆ ਬੱਚਿਆਂ ਦਾ ਖਿਡੌਣਾ ਗੰਢੀਰਾ। ਪੁਰਾਣੇ ਵੇਲਿਆਂ ਵਿੱਚ ਬੱਚੇ ਇਹੋ ਜਿਹੇ ਖਿਡੌਣਿਆਂ ਨਾਲ ਖੇਡਦੇ ਹੁੰਦੇ ਸੀ ਜੋ ਕਿ ਲੱਕੜ ਦੇ ਬਣੇ ਹੁੰਦੇ ਸੀ, ਤੇ ਇਹਨਾਂ ਨੂੰ ਜਿਹੜੇ ਪਿੰਡਾਂ ਦੇ ਤਰਖਾਣ ਮਿਸਤਰੀ ਹੁੰਦੇ ਸੀ, ਲੱਕੜ ਦਾ ਕੰਮ ਕਰਨ ਵਾਲੇ, ਉਹ ਤਿਆਰ ਕਰਦੇ ਹੁੰਦੇ ਸੀ। ਸੋ ਇਹ ਖਿਡੌਣੇ ਮੇਲਿਆਂ ਤੋਂ ਆਮ ਮਿਲ ਜਾਂਦੇ ਸੀ, ਕਿਉਂਕਿ ਉਦੋਂ ਖਿਡੌਣੇ ਜ਼ਿਆਦਾਤਰ ਲੱਕੜ ਦੇ ਹੀ ਬਣਾਏ ਹੁੰਦੇ ਸੀ। ਅੱਜ ਕੱਲ੍ਹ ਵਾਂਗੂ ਪਲਾਸਟਿਕ ਦੇ ਜਾਂ ਕਿਸੇ ਹੋਰ ਧਾਨ ਦੇ ਖਿਡੌਣੇ ਨਹੀਂ ਸਨ ਹੁੰਦੇ। ਤੇ ਇਹੋ ਜਿਹੇ ਖਿਡੌਣੇ ਖਰੀਦ ਕੇ ਬੱਚੇ ਮੇਲਿਆਂ ਤੋਂ ਗਲੀਆਂ 'ਚ ਭਜਾਈ ਫਿਰੀ ਜਾਂਦੇ ਸੀ। ਤੇ ਦੇਖੋ ਜੀ ਕਿੰਨਾ ਸੋਹਣਾ ਲੱਗ ਰਿਹਾ ਹੈ ਚੱਲਦਾ ਵੀ। ਇਹਦੇ ਨਾਲ ਬੱਚਿਆਂ ਦਾ ਮਨੋਰੰਜਨ ਵੀ ਹੋ ਜਾਂਦਾ ਸੀ ਤੇ ਨਾਲ ਨਾਲ ਵਰਜਿਸ਼ ਵੀ ਹੋ ਜਾਂਦੀ ਸੀ, ਕਿਉਂਕਿ ਜਦੋਂ ਗਲੀਆਂ 'ਚ ਭੱਜੇ ਫਿਰਦੇ ਸੀ ਤੇ ਲੱਤਾਂ ਬਾਹਾਂ ਦੀ ਵਰਜਿਸ਼ ਹੁੰਦੀ ਰਹਿੰਦੀ ਸੀ ਤੇ ਨਾਲ ਨਾਲ ਉਹਨਾਂ ਦਾ ਮਨੋਰੰਜਨ ਵੀ ਹੋ ਜਾਂਦਾ ਸੀ। ਸੋ ਅੱਜ ਕੱਲ੍ਹ ਇਹੋ ਜਿਹੇ ਖਿਡੌਣੇ ਬਹੁਤ ਹੀ ਘੱਟ ਦੇਖਣ ਨੂੰ ਮਿਲਦੇ ਨੇ।
ਤੇ ਹੁਣ ਇਹਨਾਂ ਦੀ ਜਗ੍ਹਾ ਪਲਾਸਟਿਕ ਦੇ ਖਿਡੌਣਿਆਂ ਨੇ ਲੈ ਲਈ ਆ ਜਾਂ ਫਿਰ ਮੋਬਾਈਲਾਂ ਨੇ, ਜਿਨ੍ਹਾਂ ਵਿੱਚ ਬੱਚੇ ਹਰ ਵਕਤ ਬਿਜੀ ਰਹਿੰਦੇ ਨੇ। ਜ਼ਿਆਦਾਤਰ ਮ- ਮੋਬਾਈਲ ਹੀ ਉਹਨਾਂ ਦਾ ਮਨੋਰੰਜਨ ਦਾ ਸਾਧਨ ਬਣ ਗਏ ਨੇ, ਜਿਹੜੇ ਕਿ ਨੁਕਸਾਨਦਾਇਕ ਨੇ, ਕਿਉਂਕਿ ਮੋਬਾਈਲਾਂ ਨਾਲ ਅੱਖਾਂ ਦੀ ਰੋਸ਼ਨੀ ਵੀ ਘਟਦੀ ਆ, ਨਿਗਾਹ ਵੀ ਘਟਦੀ ਆ ਤੇ ਅੰਦਰ ਪਏ ਰਹਿਣ ਨਾਲ ਸਰੀਰ ਤੇ ਵੀ ਅਸਰ ਪੈਂਦਾ ਏ। ਸੋ ਮੁੜ ਇਹੋ ਜਿਹੀ ਚੀਜ਼ਾਂ ਆਉਣੀਆਂ ਚਾਹੀਦੀਆਂ ਨੇ ਜਿਹੜੀਆਂ ਕਿ ਬੱਚਿਆਂ ਦੇ ਲਈ ਫਾਇਦੇਮੰਦ ਨੇ। ਇਹੋ ਜਿਹੇ ਖਿਡੌਣੇ ਜਿਹੜੇ ਮੇਰੇ ਹੱਥੇ ਫੜਿਆ ਆ, ਇਹੋ ਜਿਹੇ ਖਿਡੌਣੇ ਵਾਪਸ ਆਉਣੇ ਚਾਹੀਦੇ ਨੇ ਜਿਹੜੇ ਕਿ ਬੱਚਿਆਂ ਲਈ ਫਾਇਦੇਮੰਦ ਹਨ। ਸੋ ਪਿੰਡ ਦੇ ਤਰਖਾਣ ਮਿਸਤਰੀ ਬੜੀ ਰੀਝਾਂ ਨਾਲ ਇਹਨਾਂ ਨੂੰ ਬਣਾਉਂਦੇ ਹੁੰਦੇ ਸੀ, ਹੱਥਾਂ ਨਾਲ ਤਿਆਰ ਕੀਤੇ ਜਾਂਦੇ ਸੀ ਤੇ ਉੱਪਰ ਇਹਨਾਂ ਦੇ ਮੋਰ ਘੁੱਗੀਆਂ ਬਣਾ ਕੇ ਲਾਈਆਂ ਜਾਂਦੀਆਂ ਸੀ ਤਾਂ ਕਿ ਦੇਖਣ ਨੂੰ ਸੋਹਣਾ ਲੱਗੇ ਤੇ ਚੱਲਦਾ ਵੀ ਸੋਹਣਾ ਲੱਗੇ। ਸੋ ਇਹ ਖਿਡੌਣਾ ਵੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾ ਸਕਾਂ ਵੀ ਕਿਸੇ ਟਾਈਮ ਇਹੋ ਜਿਹੇ ਖਿਡੌਣੇ ਹੁੰਦੇ ਸੀ ਜਿਨ੍ਹਾਂ ਨਾਲ ਬੱਚੇ ਖੇਡਦੇ ਹੁੰਦੇ ਸੀ। ਸੋ ਤੁਸੀਂ ਵੀ ਇਹੋ ਜਿਹੇ ਖਿਡੌਣੇ ਬਣਾ ਕੇ ਮਿਸਤਰੀਆਂ ਤੋਂ ਬੱਚਿਆਂ ਨੂੰ ਦਿਆ ਕਰੋ ਤਾਂ ਕਿ ਉਹ ਤੰਦਰੁਸਤ ਹੋਣ।
ਅੱਜ ਕੱਲ ਕਿਸੇ ਕਿਸੇ ਮੇਲੇ ਤੇ ਹੀ ਇਹੋ ਜਿਹੇ ਖਿਡੌਣੇ ਦੇਖਣ ਨੂੰ ਮਿਲਦੇ ਨੇ, ਜੋ ਕੋਈ ਪੁਰਾਣਾ ਕਾਰੀਗਰ ਆ ਜਿਹੜਾ ਉਹੀ ਬਣਾਉਂਦਾ। ਤੇ ਇਹਨਾਂ ਨੂੰ ਵੇਚਦਾ ਏ। ਪਰ ਪਹਿਲੇ ਸਮਿਆਂ 'ਚ ਸਾਰੇ ਮੇਲਿਆਂ ਤੇ ਇਹੋ ਜਿਹੇ ਖਿਡੌਣੇ ਪਏ ਹੁੰਦੇ ਸੀ, ਜਿਨ੍ਹਾਂ ਨੂੰ ਬੱਚੇ ਖਰੀਦ ਕੇ ਖੇਡਦੇ ਹੁੰਦੇ ਸੀ ਇਹਨਾਂ ਨਾਲ। ਸੋ ਇਹ ਤੀ ਜੀ ਇੱਕ ਪੁਰਾਤਨ ਖਿਡੌਣੇ ਬਾਰੇ, ਜਿਹਨੂੰ ਗਢੀਰਾ ਕਿਹਾ ਜਾਂਦਾ ਏ, ਉਹਦੇ ਬਾਰੇ ਜਾਣਕਾਰੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਆਉਣ ਵਾਲੇ ਬਲੌਗ ਵਿੱਚ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਹੋਵੇਗੀ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਪਿਆਰੇ ਪਿਆਰੇ ਕਮੈਂਟ ਵੀ ਜ਼ਰੂਰ ਕਰਨੇ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।